ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਨੂੰ ਕਹਿ ਦੋ ਧੱਕਾ ਨਾ ਮਾਰੋ ਸਰ।
ਅੱਜ ਅਸੀਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਨ ਵਾਸਤੇ ਆਏ ਸੀ। ਅਸੀਂ ਜੋ ਵੀ ਕਾਰਜ ਕਰਦੇ ਹਾਂ, ਸਿੱਖ ਦਾ ਪਹਿਲਾ ਫਰਜ਼ ਹੈ ਗੁਰੂ ਅੱਗੇ ਅਰਦਾਸ ਕਰਨੀ। ਜੋ ਕੀ ਵਰਥਾ ਹੋਏ ਸੋ ਗੁਰ ਪੇ ਅਰਦਾਸ ਕਰ। ਤੇ ਅਸੀਂ ਅਰਦਾਸ ਕਰਕੇ ਜੋ ਇਹ ਨਵੀਂ ਪਾਰਟੀ ਦੀ ਅਸੀਂ ਚੌਦਾਂ ਤਰੀਕ ਨੂੰ ਸ਼ੁਰੂਆਤ ਕੀਤੀ ਆ, ਉਹਦੇ ਵਾਸਤੇ ਉਹ ਉਸ ਨੂੰ ਅੱਗੇ ਵਧਾਉਣ ਵਾਸਤੇ ਅਸੀਂ ਗੁਰੂ ਦੇ ਚਰਨਾਂ ਦਾ ਓਟ ਆਸਰਾ ਲਿਆ। ਗੁਰੂ ਤੋਂ ਆਗਿਆ ਲੈ ਕੇ ਅਸੀਂ ਹੁਣ ਇਹਦੀ ਸ਼ੁਰੂਆਤ ਕਰਨ ਜਾ ਰਹੇ ਹਾਂ ਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਹੈ ਕਿ ਸੱਚੇ ਪਾਤਸ਼ਾਹ ਸਾਨੂੰ, ਸਾਰੀ ਸਾਡੀ ਲੀਡਰਸ਼ਿਪ ਨੂੰ, ਸਾਰੇ ਪੰਜਾਬ ਵਾਸੀਆਂ ਨੂੰ ਸਾਨੂੰ ਸਮਰੱਥਾ ਦੇਣ ਕਿ ਅਸੀਂ ਜੋ ਪੰਜਾਬ ਇਹੋ ਜਿਹੇ ਹਾਲਾਤ 'ਚ ਪਹੁੰਚ ਚੁੱਕਾ ਵਾ, ਪੰਥ ਪੰਜਾਬ, ਇਹਨੂੰ ਅਸੀਂ ਫੇਰ ਦੁਬਾਰਾ ਮੁੜ ਤੋਂ ਨਵੇਂ ਸਿਰੇ ਤੋਂ ਇਹਦੀ ਸਿਰਜਣਾ, ਚੜ੍ਹਦੀ ਕਲਾ ਵਾਲਾ ਜੋ ਸਾਡੇ ਗੁਰੂਆਂ ਪੀਰਾਂ ਦੇ ਸਿਧਾਂਤਾਂ ਨਾਲ ਮੇਲ ਖਾਂਦਾ, ਉਸ ਜਿਹੇ ਪੰਜਾਬ ਦੀ ਅਸੀਂ ਸਿਰਜਣਾ, ਪੰਥ ਦੀ ਸਿਰਜਣਾ ਕਰ ਸਕੀਏ ਜੀ।
ਥੱਲੇ ਕਰੋ ਯਾਰ ਮਾਈਕ। ਤੇ ਪਾਰਟੀ ਦੀ ਕੀ ਰੂਪ ਰੇਖਾ ਰਹਿਣ ਵਾਲੀ ਹੈ? ਜ਼ਿਲ੍ਹਾ ਪੱਧਰ ਤੇ ਕਿਸ ਤਰੀਕੇ ਦੇ ਨਾਲ ਮੈਂਬਰਸ਼ਿਪ ਮੁਹਿੰਮ ਜਾਂ ਕਿੱਦਾਂ ਅੱਗੇ?
ਨਹੀਂ, ਅੱਜ ਅੱਜ ਅਸੀਂ ਇਹ ਤੋਂ ਬਾਅਦ ਮੀਟਿੰਗ ਕਰ ਰਹੇ ਹਾਂ ਤੇ ਉਹਦੇ ਬਾਅਦ ਉਹਦੇ 'ਚ ਅਸੀਂ ਅੱਗੇ ਮੈਂਬਰਸ਼ਿਪ ਨੂੰ ਸ਼ੁਰੂਆਤ ਕਰਨ ਜਾ ਰਹੇ ਹਾਂ ਤੇ ਮੈਂਬਰਸ਼ਿਪ ਤੋਂ ਹੀ ਅਸੀਂ ਜੋ ਜ਼ਿਲ੍ਹਾ ਪ੍ਰਧਾਨ, ਪਹਿਲਾਂ ਤਾਂ ਅਸੀਂ ਪੰਜ ਪੰਜ ਮੈਂਬਰਾਂ ਦੀਆਂ ਜਾਂ ਗਿਆਰਾਂ ਗਿਆਰਾਂ ਮੈਂਬਰਾਂ ਦੀਆਂ ਜ਼ਿਲ੍ਹੇ 'ਚ ਕਮੇਟੀਆਂ ਬਣਾਵਾਂਗੇ ਤੇ ਉਹ ਭਰਤੀ ਕਰੂਗੀ ਤੇ ਭਰਤੀ ਤੋਂ ਹੀ ਅਸੀਂ ਫਿਰ ਵਾਪਸ ਇਹ ਜੋ ਜ਼ਿਲ੍ਹਾ ਪ੍ਰਧਾਨ ਆ ਜਾਂ ਹੋਰ ਜਿਹੜੀਆਂ ਚੀਜ਼ਾਂ ਜਿਹੜੀਆਂ ਪਾਰਟੀ ਦਾ ਗਠਨ ਉਸ ਤਰੀਕੇ ਨਾਲ।
ਥੱਲੇ ਕਰ ਲਓ, ਥੱਲੇ। ਸਾਹਮਣੇ ਸਾਹਮਣੇ ਸਭ ਬਾਬਾ ਜੀ।
ਇੱਕ ਬਾਪੂ, ਸੋਸ਼ਲ ਮੀਡੀਆ ਤੇ ਬਹੁਤ ਚਰਚਾ ਛਿੜੀ ਹੈ ਕਿ ਖਾਲੜਾ ਪਰਿਵਾਰ ਔਰ ਅਗਵਾਨ ਪਰਿਵਾਰ ਨੂੰ ਇਗਨੋਰ ਕੀਤਾ ਗਿਆ ਹੈ।
ਇਗਨੋਰ ਕੀਤਾ ਗਿਆ ਮੀਟਿੰਗ, ਉਹਨਾਂ ਨੂੰ ਕਮੇਟੀ 'ਚ ਨਹੀਂ ਲਿੱਤਾ ਗਿਆ।
ਨਹੀਂ ਜੀ ਨਹੀਂ, ਟਾਈਮ ਆਏਗਾ ਸਾਰਿਆਂ ਨੂੰ ਲਵਾਂਗੇ,
ਨਹੀਂ, ਅਸੀਂ ਸਾਰਿਆਂ ਨੂੰ, ਸਾਰੇ ਸਾਡੇ ਨਾਲ ਹੈ। ਖਾਲੜਾ ਬੀਬੀ ਜੀ ਬਾਹਰ ਸੀਗੇ, ਉਹਨਾਂ ਨੂੰ ਤਾਂ ਅਸੀਂ ਤੇ ਉਹਨਾਂ ਨੂੰ ਇਹ ਆਫਰ ਕੀਤੀ ਕਿ ਤੁਸੀਂ ਅਗਵਾਈ ਕਰੋ। ਉਹ ਕਹਿੰਦੇ ਆ ਜੇ ਤੁਸੀਂ ਥੋੜਾ, ਮੈਂ ਅਜੇ ਆ ਨਹੀਂ ਸਕਦੀ ਤਿੰਨ ਚਾਰ ਮਹੀਨੇ, ਮੇਰਾ ਜ਼ਰੂਰੀ ਕੰਮ ਉੱਥੇ, ਉਦੋਂ ਬਾਅਦ ਚ ਮੈਂ ਆ ਕੇ ਜਿੱਦਾਂ ਤੁਸੀਂ ਕਹੋਗੇ।
ਅਗਵਾਈ ਕਰੋ।
ਅਸੀਂ ਉਹਨਾਂ ਨੂੰ ਅਗਵਾਈ ਕਰਨ ਵਾਸਤੇ ਬੇਨਤੀ ਕੀਤੀ ਸੀ।
ਉਹ ਨਾਲ ਨੇ ਤੁਹਾਡੇ
ਆ ਨਾਲ ਹੈ ਜੀ, ਨਾਲ ਚੜ੍ਹਦੀ
ਨਾ
ਖਾਲਸਾ ਜੀ, ਖਾਲਸਾ ਜੀ, ਤੁਹਾਡੇ ਬਾਰੇ ਵੀ ਇਹ ਚਰਚਾਵਾਂ ਨੇ ਕਿ ਤੁਸੀਂ ਵੀ
ਕਲਾ
ਕਿ ਤੁਸੀਂ ਵੀ ਨਾਰਾਜ਼ ਚੱਲ ਰਹੇ ਹੋ ਜੀ?
ਨਾਰਾਜ਼ ਚੱਲ ਰਹੇ ਹੋ।
ਨਹੀਂ ਜੀ ਨਹੀਂ, ਮੈਂ ਕਿਉਂ ਨਾਰਾਜ਼ ਚੱਲਦਾ ਜੀ?
ਨਾਲ ਤੁਹਾਡੇ ਨਾਲ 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 ਖੜੇ।
ਹੈ ਖਾਲਸਾ ਜੀ, ਗੱਲ ਥੋੜਾ
ਤੰਜ ਕਰਦੇ ਹੋ, ਸੋਸ਼ਲ ਮੀਡੀਆ ਤੇ ਬਹੁਤ ਕੁਝ ਚੱਲ ਰਿਹਾ ਜੀ।
ਨਹੀਂ ਜੀ ਨਹੀਂ, ਕੋਈ ਨਾਰਾਜ਼ਗੀ ਨਹੀਂ ਹੈ, ਕੋਈ ਨਾਰਾਜ਼ਗੀ ਨਹੀਂ ਹੈ ਜੀ।
ਤੇ ਕਿਸ ਤਰ੍ਹਾਂ ਹੁਣ ਪਾਰਟੀ
ਮੈਂ ਨਾਰਾਜ਼ ਹੋ ਕੇ ਕਿੱਥੇ ਜਾਣਾ ਬਾਪੂ ਜੀ ਤੋਂ?
ਤੇ ਕਿੱਦਾਂ ਪਾਰਟੀ ਨੂੰ ਹੁਣ ਅੱਗੇ ਵਧਾਇਆ ਜਾਏਗਾ? ਅੱਗੇ ਵੇਖੋ।
ਬਹੁਤ ਮਹਾਰਾਜ, ਦੇਖੋ ਅੱਜ ਅਸੀਂ ਪਾਰਟੀ ਦਾ ਕੋਈ ਵੀ ਪਾਰਟੀ ਦੇ ਤੌਰ ਤੇ ਕੋਈ ਵੀ ਫੰਕਸ਼ਨ ਅਟੈਂਡ ਕਰਨ ਤੋਂ ਪਹਿਲਾਂ ਜਾਂ ਕੁਝ ਵੀ ਕਰਨ ਤੋਂ ਪਹਿਲਾਂ ਅਸੀਂ ਦੇਖੋ ਮਹਾਰਾਜ ਦਾ ਆਸ਼ੀਰਵਾਦ ਲੈਣਾ ਜ਼ਰੂਰੀ ਹੈ। ਅਸੀਂ ਉਰੇ ਆਸ਼ੀਰਵਾਦ ਲੈਣ ਆਏ ਹਾਂ।
ਮਾਈਕ ਬਾਹਰ ਕੱਢੋ।
ਹੁਣ ਇਸ ਤੋਂ ਬਾਅਦ ਹੀ ਸਾਰੀਆਂ ਕਾਰਵਾਈਆਂ ਇਸ ਤੋਂ ਬਾਅਦ ਸ਼ੁਰੂ ਹੋਣਗੀਆਂ।
ਤੁਹਾਡੇ ਨਾਲ ਸੁਖਵਿੰਦਰ ਅਗਵਾਨ ਅਕਸਰ ਨਜ਼ਰ ਆਉਂਦੇ ਰਹੇ ਨੇ, ਅੱਜ ਉਹ ਵੀ ਗੈਰ ਹਾਜ਼ਰ ਹੈ।
ਉਹ ਵੀ ਗੈਰ ਆ ਜਾਂਦੇ।
ਬਾਈ ਜੀ ਬਸ ਅੱਜ ਉਹਨਾਂ ਨੂੰ ਕੰਮ ਹੈ, ਕੋਈ ਗੱਲ ਨਹੀਂ ਹੈ। ਸਾਰੇ ਮਤਲਬ ਨਾ ਤੁਹਾਨੂੰ ਇੱਕ ਗੱਲ, ਕੋਈ ਐਸੀ ਗੱਲ ਨਹੀਂ ਆ ਵੀ ਜੇ ਨਹੀਂ ਆਇਆ ਤਾਂ ਨਾਰਾਜ਼ ਹੈ। ਸਭ ਨੂੰ ਮਤਲਬ ਹੁਣ ਤੁਸੀਂ ਇਹ ਸਮਝੋ ਨਾ ਵੀ ਸਾਰਿਆਂ ਨੂੰ ਇੱਕੇ ਦਿਨ ਤਾਂ ਅਹੁਦੇ ਦੇ ਨਹੀਂ ਸਕਦੇ। ਹਲੇ ਤਾਂ ਕਮੇਟੀਆਂ ਬਣਾਈਆਂ, ਮੈਂਬਰ ਬਣ ਗਏ ਫਿਰ ਸਾਰੇ ਮਤਲਬ
ਮਤਲਬ ਜ਼ਿੰਮੇਵਾਰੀਆਂ ਦਿੱਤੀਆਂ ਜਾਣਗੀਆਂ।
ਅੱਛਾ, ਸੁਖਬੀਰ ਬਾਦਲ ਨੇ ਬੜਾ ਤੰਜ ਕੱਸਿਆ ਤੁਹਾਡੀ ਪਾਰਟੀ ਤੇ।
ਹਾਂ ਬਸ ਬਸ।
ਉਹ ਕਹਿੰਦੇ ਜੀ ਕਿ ਅਸਲ ਅਕਾਲੀ ਦਲ ਤੇ ਅਸੀਂ ਆ।
ਉਹ ਕਿਸੇ ਟਾਈਮ ਸੀਗੇ ਪਰ ਹੁਣ ਨਹੀਂ।
ਹਾਂਜੀ ਹਾਂਜੀ
ਹੁਣ ਹੁਣ ਲੋਕਾਂ ਨੇ ਉਹਨਾਂ ਨੂੰ ਦੱਸਤਾ ਕਿ ਉਹ ਤੇ ਅਕਾਲ ਤਖਤ ਸਾਹਿਬ ਤੇ ਅਸੀਂ ਤੇ ਨਤਮਸਤਕ ਹੋ ਕੇ ਇੱਥੋਂ ਜੋ ਵੀ ਅਸੀਂ ਅਰਦਾਸ ਬੇਨਤੀ ਕਰਕੇ ਆਪਣਾ ਸਾਰਾ ਕਾਰਜ ਸ਼ੁਰੂ ਕਰਦੇ ਹਾਂ ਤੇ ਉਹਨਾਂ ਦੇ ਅਕਾਲ ਤਖਤ ਦੇ ਹੁਕਮ ਨੂੰ ਨਹੀਂ ਮੰਨ ਰਹੇ ਮੰਨ ਰਹੇ ਅਕਾਲੀ ਦਲ ਨੂੰ, ਤੇ ਉਹਨਾਂ ਨੇ ਅਕਾਲੀ ਦਲ ਦਾ
ਉਹ ਤਾਂ ਹੁਕਮ ਹੀ ਨਹੀਂ ਮੰਨਦੇ ਅਕਾਲ
ਹਾਂਜੀ
ਬੇੜਾ ਹੀ ਗਰਕ ਉਹਨਾਂ ਨੇ ਕੀਤਾ ਜੀ। ਉਹਨਾਂ ਨੇ ਅਕਾਲੀ ਦਲ ਨਹੀਂ ਤੇ ਇਹ ਅਕਾਲੀ ਦਲ ਨਵਾਂ ਬਣਾਉਣ ਦੀ ਲੋੜ ਨਹੀਂ ਸੀ ਜੇ ਉਹ ਸਹੀ ਤਰੀਕੇ ਨਾਲ ਅਕਾਲੀ ਦਲ ਦੀ ਅਗਵਾਈ ਕਰਦੇ ਤੇ।
ਖਾਲਸਾ ਜੀ, ਤੁਸੀਂ ਕਿੱਦਾਂ ਦੇਖਦੇ ਹੋ ਸੁਖਬੀਰ ਬਾਦਲ ਦੇ
ਤੁਸੀਂ ਕਿਵੇਂ ਦੇ
ਇੱਕ ਜਗ੍ਹਾ ਰੱਖ ਲਓ।
ਬਾਈ ਜੀ, ਤੁਸੀਂ ਜਿਹੜੇ ਉਹ ਅਕਾਲ ਤਖਤ ਸਾਹਿਬ ਦੇ ਮੂਹਰੇ ਖੜ ਕੇ ਜਿਹੜੀਆਂ ਗੱਲਾਂ ਮੰਨ ਕੇ ਉਹ ਗਏ ਐ, ਉਹ ਤਾਂ ਤੁਸੀਂ ਪਤਾ ਨਹੀਂ ਕਿਵੇਂ ਕਹਿ ਦਿੰਦੇ ਹੋ ਅਕਾਲੀ ਦਲ ਹੈ, ਉਹ ਤਾਂ ਅਕਾਲੀ ਕਹਾਉਣ ਦੇ ਲਾਇਕ ਹੀ ਨਹੀਂ ਹੈ।
ਹੂੰ
ਜਿਹੜੀਆਂ ਗੱਲਾਂ ਉਹਨਾਂ ਨੇ ਕਨਫੈਸ ਕੀਤੀਆਂ ਐ, ਕੀ ਉਹ ਅਕਾਲੀ ਦਲ ਦਾ ਪ੍ਰਧਾਨ ਰਹਿ ਸਕਦਾ ਉਹ ਸ਼ਖਸ?
ਹੁਣ ਉਹਨਾਂ ਨੇ ਇੱਕ ਹੋਰ ਮੰਗ ਰੱਖੀ ਹੈ ਕਿ ਫਖਰੇ ਕੌਮ ਨੂੰ ਉਹਦੇ ਤੇ ਮੁੜ ਵਿਚਾਰ ਕੀਤਾ ਜਾਵੇ।
ਬਾਈ ਜੀ, ਐਵੇਂ ਹੀ ਐ, ਬਾਰ-ਬਾਰ ਜਥੇਦਾਰ ਸਾਹਿਬ ਤੇ ਦਬਾਅ ਪਾਉਨੇ ਐ, ਕਿਉਂਕਿ ਪੱਲੇ ਕੀ ਰਹਿ ਗਿਆ ਉੱਪਰ? ਪਹਿਲਾਂ ਤਾਂ ਉਹ ਕਨਫੈਸ ਕਰ ਗਏ, ਉੱਪਰੋਂ ਜਥੇਦਾਰ ਸਾਹਿਬ ਨੇ ਫਕਰੇ ਕੌਮ ਲੈ ਲਿਆ ਤੇ ਪੱਲੇ ਕੀ ਰਹਿ ਗਿਆ, ਕੋਲ ਕੀ ਰਹਿ ਗਿਆ ਉਹਨਾਂ ਦੇ?
ਅਕਾਲ ਤਖਤ ਸਾਹਿਬ ਨੂੰ ਕੋਝਾ ਚੈਲੰਜ ਆ ਫੇਰ ਇਹ।
ਸੱਤ ਸੱਤ ਮੈਂਬਰੀ ਕਮੇਟੀ ਦੀ ਵੀ ਗੱਲ ਕਹੀ ਗਈ ਸੀ, ਉਹਦੇ ਤੇ ਵੀ।
ਬਾਈ ਜੀ, ਉਹ ਵੀ ਨਹੀਂ ਮੰਨੀ ਉਹਨਾਂ ਨੇ, ਮੰਨੀ ਨਹੀਂ ਉਹ ਸੱਤ ਮੈਂਬਰੀ ਕਮੇਟੀ ਦੀ। ਉਹੀ ਬੰਦੇ ਐ, ਸੱਤ ਮੈਂਬਰੀ ਕਮੇਟੀ ਜੇ ਕੰਮ ਕਰਦੀ ਤਾਂ ਕਿਸੇ ਹੋਰ ਨੂੰ ਪ੍ਰਧਾਨ ਲਾਉਂਦੀ। ਉਹ ਸੁਖਬੀਰ ਬਾਦਲ ਹੈ, ਉਹਦੇ ਬੰਦੇ ਐ ਜਿਹੜੇ ਥੱਲੇ ਵਰਕਰ ਐ। ਨਾ ਤਾਂ ਸੁਖਬੀਰ ਦਾ ਉਹਨਾਂ ਬਿਨਾਂ ਸਰਦਾ, ਨਾ ਉਹਨਾਂ ਬਿਨਾਂ ਉਹਨਾਂ ਦਾ ਸੁਖਬੀਰ ਬਿਨਾਂ ਸਰਦਾ। ਉਹ ਚਾਹੇ ਦਸ ਵਾਰੀ ਦੁਬਾਰਾ ਉਹ ਚੂਜ਼ ਕਰਨ, ਉਹ ਸੁਖਬੀਰ ਨੂੰ ਹੀ ਕਰਨਗੇ।
ਪਰ ਅਕਾਲੀ ਦਲ,
ਅਸਲ ਕੰਮ ਤਾਂ ਇਹ ਸੀ ਵੀ ਜਿਹੜੀ ਆ ਸੱਤ ਮੈਂਬਰੀ ਕਮੇਟੀ ਲਾਈ ਹੈ, ਇਹ ਕਿਸੇ ਨੂੰ ਥਾਪ
ਉਹ ਕਹਿੰਦੇ ਤੁਹਾਨੂੰ ਕਾਨੂੰਨੀ ਤੌਰ ਤੇ ਵੀ ਬਹੁਤ ਚੈਲੰਜ ਮਿਲਣਗੇ।
ਸਾਨੂੰ ਜੀ ਕੋਈ ਨਹੀਂ, ਕਰਾਂਗੇ ਜੀ ਸਾਹਮਣਾ,
ਹਾਂਜੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਜਿਹੜਾ
ਉਹ ਤਾਂ ਮਿਲਣਾ ਹੀ ਹੈ ਜੀ।
ਉਹ
ਦੇਖੋ ਇਸ ਲਈ
ਅੱਛਾ,
ਪਹਿਲੇ ਮਿਲਦੇ ਆ ਰਹੇ ਆ ਜੀ।
ਇਸ ਲਈ ਇਸ ਲਈ ਦੇਖੋ, ਮੇਰੀ ਗੱਲ ਸੁਣੋ ਇਸ ਭਾਈ ਸਾਹਿਬ,
ਅਕਾਲੀ ਦਲ ਤੇ ਇਸ ਵੇਲੇ ਐਸਜੀਪੀਸੀ ਦੀ ਮੀਟਿੰਗ ਹੋਣ ਜਾ ਰਹੀ ਹੈ, ਕਹਿੰਦੇ ਅਕਾਲੀ ਦਲ ਨੂੰ ਹੋਰ ਦੇ ਨਾਲ ਬਹੁਤ ਬਲ ਮਿਲੇਗਾ।
ਕੁਛ ਨਹੀਂ ਮਿਲਣਾ ਜੀ, ਤੁਹਾਡੇ ਸਾਹਮਣੇ ਹੀ ਹੈ, ਚਾਰ ਚਾਰ ਪੂਰੇ ਇਲੈਕਸ਼ਨ ਹੋਏ ਆ ਚਾਰ ਸੀਟਾਂ ਤੇ।
ਜੋ ਜੋ ਇੱਧਰ ਇੱਧਰ ਧਿਆਨ ਸੁਣੋ, ਜੋ ਜੋ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਦਾ
ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਸਰ, ਇੱਧਰ ਗੱਲ ਖਾਲਸਾ
ਇੱਕ ਮਿੰਟ ਜੀ, ਇੱਕ ਮਿੰਟ।
ਕਰਨ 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 ਕਰਨ
ਹਾਂਜੀ ਹਾਂਜੀ
ਇੱਕ ਜਣਾ ਕਰੋ।
ਜਿਹੜਾ ਉਹਨਾਂ ਨੇ ਬਾਈਕਾਟ ਕਰਤਾ ਇਲੈਕਸ਼ਨਾਂ ਦਾ, ਹਰੇਕ ਚੀਜ਼ ਤੋਂ ਭੱਜਦੇ ਆ, ਤੇ ਜੇ ਇਹਨਾਂ ਚੋਂ ਹੁੰਦਾ ਤਾਂ ਚਾਰ ਸੀਟਾਂ ਤੇ ਬਾਈਕਾਟ ਨਹੀਂ ਸੀ ਕਰਦੇ।
ਖਾਲਸਾ ਜੀ ਬੋਲੋ। ਅੱਛਾ, ਭਾਈ ਨਾਰਾਇਣ ਸਿੰਘ ਚੌੜਾ ਦੇ ਖਿਲਾਫ ਜੋ ਪਹਿਲੇ ਕਿਹਾ ਗਿਆ ਸੀ ਕਿ ਉਹਨਾਂ ਨੂੰ ਪੰਥ ਤੋਂ ਛੇਕਿਆ ਜਾਵੇ, ਤੇ ਹੁਣ ਉਹਨਾਂ ਨੇ ਕਿਹਾ ਨਹੀਂ, ਬਾਅਦ ਚ ਉਹਨਾਂ ਨੇ ਵਾਪਸ ਲੈ ਲਿਆ ਐਸਜੀਪੀਸੀ ਨੇ।
ਨਹੀਂ ਜੀ ਨਹੀਂ, ਕਿਉਂ ਛੇਕਿਆ ਜਾਵੇ ਪੰਥ ਚੋਂ? ਹਾਂ, ਕੋਈ ਗੱਲ ਹੀ ਨਹੀਂ ਬਣਦੀ ਹੈ ਕਹਿਣ ਦੀ ਵੀ ਪੰਥ ਚੋਂ ਛੇਕਣਾ ਹੈ।
ਉਹ ਤੇ ਇਹਨਾਂ ਦਾ ਫੈਸਲਾ ਹੀ ਗਲਤ ਸੀ ਜੀ।
ਉਹਨਾਂ ਬਿਨਾਂ ਉਹਨਾਂ ਨੇ ਬਿਨਾਂ ਸੋਚਿਆ ਸਮਝਿਆ
ਫੈਸਲਾ ਹੀ ਗਲਤ ਸੀ, ਉਹਨਾਂ ਦਾ ਮਤਾ ਹੀ ਗਲਤ ਸੀ, ਕਿਉਂ ਛੇਕਿਆ ਜਾਵੇ ਪੰਥ ਤੋਂ?
ਉਹ ਤੇ
ਤੇ ਅਕਾਲੀ ਦਲ, ਅੱਛਾ, ਤੁਹਾਡੇ ਵਾਸਤੇ ਚੈਲੰਜ ਕਿਹੜਾ ਪੰਜਾਬ ਦੇ ਵਿੱਚ? ਅਕਾਲੀ ਦਲ ਚੈਲੰਜ ਹੈ, ਕਾਂਗਰਸ ਹੈ,
ਕੋਈ
ਦੇਖੋ ਜੀ, ਮੈਂ ਤੁਹਾਨੂੰ
ਭਾਜਪਾ?
ਚੈਲੰਜ ਨਹੀਂ ਸਾਡੇ ਸਾਹਮਣੇ।
ਇੱਕ ਗੱਲ ਦੱਸ ਦਿੰਦਾ, ਜਿਹੜੀ ਅੱਸੀ ਪਾਰਟੀ ਬਣਾਈ ਹੈ ਨਾ, ਬਾਕੀ ਤਾਂ ਪਾਰਟੀਆਂ ਬਣਦੀਆਂ ਐ, ਫਿਰ ਸਮਰਥਨ ਲੈਣ ਜਾਂਦੇ ਆ ਲੋਕਾਂ ਦਾ, ਸੰਗਤ ਦਾ।
ਹਾਂਜੀ।
ਸਾਨੂੰ ਪਹਿਲਾਂ ਸੰਗਤ ਨੇ ਸਮਰਥਨ ਦਿੱਤਾ ਹੈ, ਅਸੀਂ ਬਾਅਦ ਚ ਪਾਰਟੀ ਬਣਾਈ ਹੈ, ਸੰਗਤ ਸਾਡੇ ਨਾਲ।
ਅੱਛਾ, ਕਿ ਕੱਲ ਨੂੰ ਭਾਜਪਾ ਨਾਲ ਕਿਤੇ ਲੋੜ ਪਈ ਅਟੈਚਮੈਂਟ ਹੋਣ ਦੀ ਕਿਸੇ ਪਾਰਟੀ ਨਾਲ?
ਨਹੀਂ ਜੀ ਨਹੀਂ, ਨਹੀਂ ਕੋਈ ਅਟੈਚਮੈਂਟ ਨਹੀਂ ਹੈ, ਉਹ ਸਮਾਂ ਦੱਸੂਗਾ ਜੀ,
ਸਮਾਂ ਸਮਾਂ ਕਿੱਧਰ ਨੂੰ ਦੱਸੂਗਾ, ਥੋੜਾ ਦੱਸ ਦਿਓ ਨਾ।
ਸਮਾਂ ਦੱਸੂਗਾ ਜੀ। ਹੁਣ ਕੀ ਪਤਾ ਸਮੇਂ ਚ ਅੱਗੇ ਕੀ ਲਿਖਿਆ ਹੈ ਸਮੇਂ 'ਚ, ਤੁਹਾਨੂੰ ਪਤਾ ਕੀ ਲਿਖਿਆ?
ਨਹੀਂ।
ਅਸੀਂ ਅਸੀਂ
ਬਸ ਫਿਰ
ਅੱਛਾ ਬਾਪੂ ਜੀ, ਬਾਪੂ ਜੀ,
ਜੀ ਵੀ
ਇਹ ਇੱਕ ਮਿੰਟ, ਇਹ
ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੱਸੋ ਸ਼ਹਿਰੀ ਇਕਾਈ ਨੂੰ ਕਿਵੇਂ ਐਸਟੈਬਲਿਸ਼ ਕੀਤਾ ਜਾਏਗਾ, ਸ਼ਹਿਰ ਦੀ ਇਕਾਈ ਨੂੰ ਖਾਸ ਕਰਕੇ?
ਸਾਰੀ ਗੱਲ ਸਮਝੋ ਕਿ ਜੋ ਇਹ ਜਥੇਬੰਦੀ।
ਸਾਰੀਆਂ ਇਕਾਈਆਂ ਨੂੰ ਐਸਟੈਬਲਿਸ਼ ਕਰਾਂਗੇ। ਸ਼ਹਿਰ ਨੂੰ, ਸ਼ਹਿਰ ਦੇ ਲੋਕਾਂ ਨੂੰ ਦੇ ਰਾਏ ਅਨੁਸਾਰ ਜਿਹੜੇ ਸ਼ਹਿਰ 'ਚ ਚੰਗਾ ਕੰਮ ਕਰ ਸਕਦੇ ਹੋਣਗੇ, ਉਹਨਾਂ ਲੋਕਾਂ ਨੂੰ ਅਸੀਂ ਅੱਗੇ ਲੈ ਕੇ ਆਵਾਂਗੇ।
ਅੱਛਾ, ਆਉਣ ਵਾਲੇ ਸਮੇਂ 'ਚ ਕੋਈ ਹਿੰਦੂਆਂ ਨੂੰ ਵੀ ਜੋੜਿਆ ਜਾਏਗਾ, ਕਿਉਂਕਿ ਬਹੁ ਗਿਣਤੀ
ਹਾਂਜੀ ਹਾਂਜੀ, ਸਾਰਿਆਂ ਨੂੰ, ਹਿੰਦੂਆਂ
ਸੈਕੂਲਰ ਪਾਰਟੀ ਆ ਜੀ, ਸੈਕੂਲਰ
ਸਾਰਿਆਂ ਨੂੰ ਜੋੜਿਆ ਜਾਏਗਾ।
ਹਿੰਦੂਆਂ ਨੂੰ, ਮੁਸਲਮਾਨਾਂ ਨੂੰ, ਸਾਰਿਆਂ ਨੂੰ ਲਿਆ ਜਾਊ ਨਾਲ।
ਪਾਰਟੀ ਆ, ਮੁਹੰਮਦਨ ਸਾਰਿਆਂ ਨੂੰ ਅਸੀਂ ਅਹੁਦੇ।